ਮੇਰਾ ਨਾਮ ਪਰਮਵੀਰ ਸਿੰਘ ਆ। ਸਭ ਤੋਂ ਪਹਿਲਾਂ ਤੇ ਅਸੀਂ ਕਹਿੰਦੇ ਆ ਵੀ ਸਾਡਾ ਪਿੰਡ ਨਸ਼ਿਆਂ ਤੋਂ ਬਚੇ। ਜੋ ਵੀ ਸਾਡੇ ਜਿਹੜੇ ਆਉਣ ਵਾਲੇ ਗਾ ਨਿਆਣੇ, ਜਿਹੜੇ ਮੰਨ ਲਓ ਹੁਣ ਜਿਹੜਾ ਯੂਥ ਆ, ਉਹ ਬੜਾ ਨਸ਼ਿਆਂ ਦੇ ਮਤਲਬ ਵਿੱਚ ਵਹਿ ਚੁੱਕਿਆ। ਅਸੀਂ ਕਹਿੰਦੇ ਆ ਵੀ ਨਸ਼ਿਆਂ ਤੋਂ ਬਚ ਕੇ ਆਪਣਾ ਮਤਲਬ ਸਰੀਰ ਵੱਲ ਧਿਆਨ ਦੇਣ, ਸਿਹਤ ਵੱਲ ਧਿਆਨ ਦੇਣ ਤੇ ਆਪਣਾ ਪਰਿਵਾਰ ਵੀ ਮਨ ਨਾਲ ਵਧੀਆ, ਮਤਲਬ ਪਰਿਵਾਰ ਵੀ ਖੁਸ਼ ਰਵੇ ਤੇ ਆਪ ਵੀ ਖੁਸ਼ ਰਹਿਣ, ਕਿਉਂਕਿ ਹੁਣ ਨਸ਼ਿਆਂ ਨੇ ਤੁਹਾਨੂੰ ਪਤਾ ਹੀ ਆ ਸਭ ਜੀ ਬੇੜਾ ਗਰਕ ਕਰ ਦਿੱਤਾ। ਤੇ ਬਾਕੀ ਜੋ ਸਾਡੇ ਪਿੰਡ ਦੇ ਵਿੱਚ ਰਹਿੰਦੇ ਕੰਮ ਆ, ਉਹ ਅਸੀਂ ਚਾਹੁੰਦੇ ਆ ਵੀ ਵਧੀਆ ਪੰਚਾਇਤ ਚੁਣ ਕੇ ਤੇ ਅਸੀਂ ਉਹ ਆਪਣੇ ਸੁਲਝਾ ਸਕੀਏ ਤੇ ਕਰਵਾ ਸਕੀਏ, ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਕੰਮ ਹੋਣਾ ਵਾ। ਅਸੀਂ ਸਾਰਾ ਅਪੀਲ ਕਰਦੇ ਆ ਵੀ ਸਾਰੇ ਜਾਣੇ ਸਾਥ ਦੇਣ ਸਾਡਾ ਤੇ ਜੋ ਵੀ ਅਸੀਂ ਪਿੰਡ ਦੇ ਵਿੱਚ ਰਹਿੰਦੇ ਕੰਮ ਆ ਜਾਂ ਜਿਹੜੇ ਹੋਏ ਨਹੀਂ ਆ ਕੰਮ, ਉਹ ਅਸੀਂ ਕਰਵਾ ਸਕੀਏ।
ਕਿਹੜੇ ਕਿਹੜੇ ਕੰਮ ਹੈ ਜਿਨ੍ਹਾਂ ਦੀ ਜ਼ਰੂਰਤ?
ਕੰਮ ਤੇ ਵੇਖੋ ਸੀਵਰੇਜ ਤੋਂ ਲੈ ਕੇ ਤੇ ਸਕੂਲ ਤੋਂ, ਸਕੂਲ ਹੀ ਦੱਸਿਆ ਸੀ ਕਿ ਸਕੂਲ ਵੀ ਸਾਡਾ ਪੰਜਵੀਂ ਤੱਕ ਆ। ਬੱਚੇ ਸਾਡੇ ਇੱਥੋਂ ਜਾਂਦੇ ਆ ਬੱਸਾਂ ਤੇ, ਅਸੀਂ ਨਾਲੇ ਜਾਂਦੇ ਆ, ਪ੍ਰੋਬਲਮ ਆਉਂਦੀ ਆ, ਛੋਟੇ ਬੱਚੇ ਆ। ਤੇ ਬਾਕੀ ਸਕੂਲ ਦਾ ਵਾ ਮਸਲਾ, ਇੱਕ ਪਾਣੀ ਦਾ ਮਸ- ਮਸਲਾ ਸਾਡਾ, ਸੀਵਰੇਜ ਦਾ ਮਸਲਾ। ਹੁਣ ਸਾਡੀਆਂ ਕਈ ਵੇਖਿਆ ਤੁਸੀਂ ਵੇਖਿਓ ਗਲੀਆਂ ਨਾਲੀਆਂ ਜਿਹਨਾਂ ਵਿੱਚ ਚਿੱਕੜ ਹੋਇਆ, ਪਾਣੀ ਖਲੋਤਾ ਵਾ, ਸਵੇਰੇ ਗੁਰਦੁਆਰੇ ਜਾਣਾ ਹੁੰਦਾ, ਬਹੁਤ ਪ੍ਰੋਬਲਮ ਆਉਂਦੀ ਆ ਬੀਬੀਆਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ। ਅਸੀਂ ਕਹਿੰਦੇ ਆ ਵੀ ਚਲੋ ਉਹ ਵੀ ਸਾਡਾ ਸੀਵਰੇਜ ਦਾ ਵੀ ਕੰਮ ਹੋਵੇ, ਸਾਰੇ ਮਤਲਬ ਕੰਮ ਪ੍ਰੋਪਰ ਅਸੀਂ ਸਟੈਪ ਬਾਏ ਸਟੈਪ ਕਰੀਏ ਤੇ ਵਧੀਆ ਕੋਈ ਵੀ ਪੰਚਾਇਤ ਮੈਂਬਰ ਬਣਾ ਕੇ, ਸਰਪੰਚ ਬਣਾ ਕੇ ਉਹਦੇ ਕੋਲ ਮੰਗਾਂ ਰੱਖੀਏ ਤੇ ਉਹਦੇ ਕੋਲ ਕੰਮ ਕਰਵਾਈਏ।
ਤੇ ਮੈਂ ਆਸਟ੍ਰੇਲੀਆ ਤੋਂ ਆਇਆ ਤੇ ਉਹੀ ਗੱਲ ਕਰ ਰਹੇ ਆਪਣੀ ਪੰਚਾਇਤ ਦੇ ਨਾਲ ਇੱਥੇ ਬੈਠ ਕੇ ਵੀ ਜਿੱਦਾਂ ਬਾਹਰ ਸਾਨੂੰ ਸਹੂਲਤਾਂ ਮਿਲਦੀਆਂ ਨੇ, ਬੱਚਿਆਂ ਨੂੰ ਸਹੂਲਤਾਂ ਮਿਲਦੀਆਂ ਨੇ, ਹਰ ਇੱਕ ਫੈਸਿਲਿਟੀ ਜਿਹੜੀ ਉੱਥੇ ਮਿਲਦੀ ਆ, ਤੇ ਉਹੀ ਅਸੀਂ ਆਸ ਕਰਦੇ ਹਾਂ ਕਿ ਸਾਡਾ ਪਿੰਡ ਵੀ ਜਿਹੜਾ ਵਾ ਉਹ ਤਰੱਕੀ ਕਰੇ। ਅਜਨਾਲਾ ਸ਼ਹਿਰ ਦੇ ਬਿਲਕੁਲ ਲਾਗੇ ਸਾਡਾ ਪਿੰਡ ਆ, ਮੇਨ ਰੋਡ ਤੇ ਸਾਡਾ ਪਿੰਡ ਆ। ਜਿੱਦਾਂ ਬਜ਼ੁਰਗਾਂ ਨੇ ਆਲਰੇਡੀ ਤੁਹਾਨੂੰ ਗੱਲ ਕੀਤੀ ਆ ਕਿ ਸਾਡੇ ਪਿੰਡ 'ਚ ਜਿਹੜਾ ਸਰਕਾਰੀ ਸਕੂਲ ਹੈ ਸਿਰਫ ਪੰਜਵੀਂ ਕਲਾਸ ਤੱਕ ਆ ਤੇ ਗਰੀਬ ਬੱਚੇ ਜਿਹੜੇ ਪੜ੍ਹਦੇ ਆ ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ ਇਸ ਚੀਜ਼ ਦੇ ਵਿੱਚ। ਅਸੀਂ ਜਿਹੜੀ ਆ ਸਰਪੰਚ ਸਾਹਿਬ ਤੋਂ ਮੰਗ ਇਹ ਵੀ ਕਰਦੇ ਹਾਂ ਕਿ ਸਾਡਾ ਸਕੂਲ ਜਿਹੜਾ ਅੱਠਵੀਂ ਅੱਠਵੀਂ ਤੱਕ ਅਪਗ੍ਰੇਡ ਹੋਵੇ। ਤੇ ਕੁਝ ਸ- ਅ, ਸਮਾਂ ਪਹਿਲਾਂ ਸਾਡੇ ਇੱਥੇ ਬੱਸਾਂ ਜਿਹੜੀਆਂ ਸੀ ਉਹ ਨਹੀਂ ਰੁਕਦੀਆਂ, ਜਿਸ ਕਾਰਨ ਜਿਹੜੇ ਗਰੀਬ ਬੱਚੇ ਸੀਗੇ ਉਹਨਾਂ ਤੋਂ ਸਕੂਲ ਜਾਣ ਦਾ ਅ, ਨਹੀਂ ਜਾਇਆ ਜਾਂਦਾ, ਛੁੱਟੀ ਹੁੰਦੀ ਸੀ। ਤੇ ਉਹ ਵੀਰ ਨੇ ਵੀ ਰਿਕੁਐਸਟ ਕੀਤੀ ਹੈ ਕਿ ਜਿਹੜੇ ਗਰੀਬ ਬੱਚੇ ਜਾਂ ਜਿਹੜੀਆਂ ਗੁੜੀਆਂ ਬੱਚੀਆਂ ਸਾਡੀਆਂ ਸਕੂਲ ਜਾਂਦੀਆਂ ਨੇ ਗਰੀਬ ਪਰਿਵਾਰ ਦੀਆਂ, ਉਹਨਾਂ ਨੂੰ ਸਰਪੰਚੀ ਦੇ ਬਾਅਦ ਜਿਹੜੇ ਅਸੀਂ ਸਾਈਕਲ ਮੁਹੱਈਆ ਕਰਾਇਆ ਜਾ ਸਕੇ, ਤੇ ਅਗਰ ਜਟਲੀ ਜਿਹੜੀਆਂ ਬੱਸਾਂ ਨਹੀਂ ਵੀ ਜਾਂਦੀਆਂ ਤੇ ਉਹ ਆ ਜਾਣਗੀਆਂ। ਹੋਰ ਸਾਡੇ ਪਿੰਡ 'ਚ ਅ, ਲਾਈਟਾਂ ਦਾ ਜਿਹੜਾ ਪ੍ਰਬੰਧ ਉਹ ਕ- ਕਰਵਾਉਣਾ ਜ਼ਰੂਰੀ ਹੈ। ਜਦੋਂ ਸਵੇਰੇ ਸਾਡੀਆਂ ਬਜ਼ੁਰਗ ਮਾਤਾਵਾਂ, ਜਿੱਦਾਂ ਦੱਸਿਆ ਗਿਆ ਕਿ ਗਲੀਆਂ ਦੇ ਵਿੱਚ ਚਿੱਕੜ ਹੁੰਦਾ ਹੈ, ਉਹਨਾਂ ਨੂੰ ਸਵੇਰੇ ਅ, ਪਾਣੀ ਦਾ ਨਿਕਾਸ ਨਾ ਹੋਣ ਕਰਕੇ ਅ, ਗਲੀਆਂ ਦੀ ਜਿਹੜੀ ਹਾਲਤ ਹੈ ਉਹ ਖਸਤਾ ਵਾ, ਤੇ ਉਹ ਜਿਹੜੀਆਂ ਸਾਡੀਆਂ ਅ, ਬੀਬੀਆਂ ਮਾਤਾਵਾਂ ਭੈਣਾਂ ਜਿਹੜੀਆਂ ਨੇ ਜਾਂ ਬਜ਼ੁਰਗ ਜਿਹੜੇ ਗੁਰਦੁਆਰਾ ਸਾਹਿਬ ਜਾਂਦੇ ਨੇ, ਉਹਨਾਂ ਨੂੰ ਸਵੇਰੇ ਦਿੱਕਤ ਆਉਂਦੀ ਹੈ। ਚਲੋ ਐਟਲੀਸਟ ਜੇ ਲਾਈਟਾਂ ਵੀ ਲੱਗੀਆਂ ਹੋਣਗੀਆਂ, ਜਦ ਤੱਕ ਪਾਣੀ ਦਾ ਨਿਕਾਸ ਹੁੰਦਾ ਵਾ, ਉਹਨਾਂ ਲਈ ਜਿਹੜਾ ਵਾ ਆਉਣ ਜਾਣਾ ਜਿਹੜਾ ਉਹ ਸੌਖਾ ਹੋਵੇਗਾ।
ਆਸਟ੍ਰੇਲੀਆ ਤੋਂ ਖਾਸ ਪਹੁੰਚੇ ਹੋ, ਪਿੰਡ ਦੇ ਵਾਸਤੇ ਪਹੁੰਚੇ ਹੋ, ਚੰਗੀ ਪੰਚਾਇਤ ਚੁਣੀ ਜਾ ਸਕੇ।
ਨਹੀਂ ਵੀਰ ਜੀ, ਅਸਲ 'ਚ ਅਸੀਂ ਤਾਂ ਟਿਕਟ ਪਹਿਲਾਂ ਕਰਵਾ ਚੁੱਕੇ ਸੀ, ਉਦੋਂ ਤਾਂ ਇਲੈਕਸ਼ਨ ਅਜੇ ਅਨਾਉਂਸ ਨਹੀਂ ਸੀ ਹੋਈ। ਪਰ ਹਾਂ ਇਹ ਹੈ ਕਿ ਚਲੋ ਇੱਕ ਸਾਨੂੰ ਮੌਕਾ ਮਿਲਿਆ ਵਾ ਕਿ ਅਸੀਂ ਵੀ ਜਿਹੜਾ ਮਤਲਬ ਕਾਫੀ ਟਾਈਮ ਦੇ ਬਾਅਦ ਜਿਹੜੀ ਇਲੈਕਸ਼ਨ ਉਹਦੇ ਵਿੱਚ ਹਿੱਸਾ ਲੈ ਰਹੇ ਹਾਂ, ਪਾਰਟਿਸਿਪੇਟ ਕਰ ਰਹੇ ਹਾਂ। ਤੇ ਜਿਹੜਾ ਵੀ ਪਾਰਟੀ ਦੇ ਪਿੰਡ ਦਾ ਸਰਪੰਚ ਬਣਿਆ, ਅਸੀਂ ਤਾਂ ਉਹੀ ਉਹਦੇ ਕੋਲ ਰਿਕੁਐਸਟ ਕਰਦੇ ਹਾਂ ਕਿ ਜਿਹੜਾ ਸਰਪੰਚ ਆ ਉਹ ਸਾਰਿਆਂ ਦਾ ਸਾਂਝਾ ਸਰਪੰਚ ਹੋਵੇ, ਕਿਸੇ ਦੇ ਵਿੱਚ ਕੋਈ ਮਤਭੇਦ ਨਾ ਹੋਵੇ। ਅਹ ਸਰਕਾਰ ਪੈਸਾ ਭੇਜਦੀ ਆ ਗਲੀਆਂ ਵਾਸਤੇ, ਸਕੂਲਾਂ ਵਾਸਤੇ, ਪਰ ਕੀ ਹੁੰਦਾ ਵਾ ਕਿ ਜਿਹੜਾ ਸਰਪੰਚ ਬਣਦਾ ਉਹ ਆਪਣੀ ਪਾਰਟੀ ਦੇ ਜਿਹੜੇ ਘਰ ਹੁੰਦੇ ਉਹਨਾਂ ਦੀ ਗਲੀਆਂ ਬਣਵਾ ਦਿੰਦੇ, ਜਿਹੜੀਆਂ ਦੂਜੀਆਂ ਉਹ ਗਲੀਆਂ ਰਹਿ ਜਾਂਦੀਆਂ ਨੇ। ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਸਰਪੰਚ ਚਲੋ ਕੋਈ ਵੀ ਬਣੇ, ਅਗਰ ਜੇ ਗਲੀਆਂ ਬਣਦੀਆਂ ਤਾਂ ਸਾਰੇ ਪਿੰਡ ਦੀਆਂ ਬਣਨ, ਸਾਰੇ ਪਿੰਡ ਦੀਆਂ ਬਣਨਗੀਆਂ ਤਾਂ ਜਿਹੜਾ ਪਿੰਡ ਹੈ ਉਹ ਸਾਫ਼ ਸੁਥਰਾ ਨਜ਼ਰ ਆਏਗਾ।
ਠੀਕ ਹੈ।
ਤੇ।
ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਮੈਂ ਸਭ ਤੋਂ ਪਹਿਲਾਂ ਸਾਰੇ ਪਿੰਡ ਵਾਸੀਆਂ ਦਾ ਬੜਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਸਾਡੀਆਂ ਕੁਝ ਜ਼ਰੂਰੀ ਮੰਗਾਂ ਨੇ। ਇੱਕ ਤਾਂ ਸਾਰੀ ਸਾਡਾ ਸਕੂਲ ਜਿਹੜਾ ਉਹ ਅਪਗ੍ਰੇਡ ਹੋਣਾ ਚਾਹੀਦਾ ਇਹ ਪੰਜਵੀਂ ਦਾ ਜੀ। ਇਹ 'ਚ ਬਹੁਤ ਸਾਨੂੰ ਮੁਸ਼ਕਲ ਆਉਂਦੀ ਬੱਚਿਆਂ ਨੂੰ ਪੜ੍ਹਨ ਪੁੜ੍ਹਨ 'ਚ, ਕੋਈ ਬਾਹਰ ਜਾਣਾ ਪੈਂਦਾ ਦੂਸਰੇ ਪਿੰਡਾਂ 'ਚ। ਇੱਕ ਸਾਡਾ ਜਿਹੜਾ ਸੀਵਰੇਜ ਦਾ ਵਾ ਨਿਕਾਸ ਹੋਣਾ ਚਾਹੀਦਾ, ਸੀਵਰੇਜ ਪੈਣੇ ਚਾਹੀਦੇ ਪਿੰਡ 'ਚ। ਤੇ ਦੂਸਰਾ ਸਾਡਾ ਬੱਸ ਸਟੈਂਡ ਜਿਹੜਾ ਵਾ ਉਹ ਨਹੀਂ ਬਣਿਆ ਅਜੇ ਤੱਕ, ਉਹ ਬਣਨਾ ਚਾਹੀਦਾ ਵਾ। ਉਹਦੇ ਵਾਸਤੇ ਸਾਨੂੰ ਬਹੁਤ ਦਿੱਕਤਾਂ ਆਉਂਦੀਆਂ। ਡਿਸਪੈਂਸਰੀ ਆ ਡੰਗਰਾਂ ਦੀ, ਉਹ ਸਾਡੇ ਵਾਸਤੇ ਬਹੁਤ ਜ਼ਰੂਰੀ ਆ। ਇਹੋ ਜਿਹੇ ਹੋਰ ਵੀ ਕਈ ਮੁੱਦੇ ਨੇ ਜਿਹੜੇ ਅਸੀਂ ਹੱਲ ਕਰਾਉਣਾ ਚਾਹੁੰਦੇ ਹਾਂ ਸਰਕਾਰ ਤੋਂ। ਸਾਰੇ ਮਿਲ ਜੁਲ ਕੇ ਇਕੱਠੇ ਹੋ ਕੇ ਇੱਕ ਪਰਿਵਾਰ ਬਣ ਕੇ ਪਰਿਵਾਰ ਦੀ ਤਰ੍ਹਾਂ ਹੀ ਰਹਿਣਾ ਚਾਹੁੰਦੇ ਨੇ।
ਚੋਣਾਂ ਦੇ ਵਿੱਚ ਕਿਸ ਤਰੀਕੇ ਦੀ ਰਣਨੀਤੀ ਤੈਅ ਕੀਤੀ ਗਈ ਹੈ ਆਪਸੀ ਪ੍ਰੇਮ ਪਿਆਰ ਦੇ ਨਾਲ ਸਾਰੀਆਂ ਵੋਟਾਂ ਨੇ ਪੈ?
ਇਹ ਵੇਖੋ ਜੀ, ਸਾਰਾ ਇੱਕ ਜਿਹੜਾ ਪਰਿਵਾਰ ਦੇ ਤੌਰ ਤੇ ਅਸੀਂ ਕੰਮ ਕਰਾਂਗੇ, ਇਹ ਚ ਕੋਈ ਵੀ ਧੜੇਬੰਦੀ ਨਹੀਂ ਹੋਊਗੀ। ਕੋਈ ਵੀ ਮੰਨ ਲਓ ਕਿਸੇ ਪਾਰਟੀ ਬਾਜੀ ਤੋਂ ਉੱ- ਉੱਪਰ ਉੱਠ ਕੇ ਆਪਾਂ ਸਾਰੇ ਪਿੰਡ ਦਾ ਸਾਥ ਦੇ ਕੇ ਲੈ ਕੇ ਤੇ ਫਿਰ ਇਹ ਕੰਮ ਜਿਹੜਾ ਕਰਾਂਗੇ। ਇਹੋ ਹੀ ਸਾਡਾ ਮਕਸਦ ਹੈ ਮੇਨ।
ਕੀ ਅਪੀਲ ਕਰਨੀ ਚਾਹੁੰਦੇ ਜੀ ਪਿੰਡ ਵਾਸੀਆਂ ਨੂੰ?
ਸਾਰੇ ਪਿੰਡ ਵਾਸੀਆਂ ਨੂੰ ਇਹੋ ਅਪੀਲ ਹੈ ਕਿ ਸਾਰੇ ਇਕਜੁੱਟ ਹੋ ਕੇ, ਇਕੱਠੇ ਹੋ ਕੇ ਭੈਣ ਭਰਾ ਆਪਾਂ ਸਾਰੇ ਸਾਥ ਦਈਏ ਇੱਕ ਦੂਸਰੇ ਦਾ, ਤਾਂ ਜੋ ਇੱਕ ਵਧੀਆ ਆਪਾਂ ਸਰਪੰਚ ਦੀ ਜਾਂ ਮੈਂਬਰਾਂ ਦੀ ਚੋਣ ਕਰਕੇ ਇੱਕ ਵਧੀਆ ਜਿਹੜੀ ਆ ਉਹ ਬਣਾ ਸਕੀਏ ਪੰਚਾਇਤ, ਜੋ ਆਪਣੇ ਪਿੰਡ ਦੇ ਅਧੂਰੇ ਕੰਮ ਜਿਹੜੇ ਰਹਿੰਦੇ ਆ ਉਹਨੂੰ ਪੂਰੇ ਕਰ ਸਕਣ।
ਘੈਂਟ ਜੀ। ਬਸ।